Punjab ਦਾ Ludhiana ਸ਼ਹਿਰ ਦਰਅਸਲ ਟ੍ਰੈਫਿਕ ਦੇ ਮਾਮਲੇ ਦੇ ਵਿੱਚ ਸਭ ਤੋਂ ਜ਼ਿਆਦਾ ਉੱਪਰ ਹੈ ਔਰ ਪੋਲੂਸ਼ਨ ਦੇ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਪੋਲੂਟਡ ਸ਼ਹਿਰ ਜਿਹੜਾ ਵਾ ਉਹ Ludhiana ਸ਼ਹਿਰ ਹੈ। ਉਸ ਦਾ ਇੱਕ ਕਾਰਨ ਜਿੱਥੇ ਹੋਜ਼ਰੀਆਂ ਅਤੇ ਫੈਕਟਰੀਆਂ ਹੈਗੀਆਂ ਨੇ ਤੇ ਉੱਥੇ ਹੀ ਦੂਜਾ ਕਾਰਨ ਕਿਤੇ ਨਾ ਕਿਤੇ ਵਹੀਕਲ ਕਹੇ ਜਾਂਦੇ ਨੇ ਔਰ ਇਸ ਦੇ ਉੱਤੇ ਕੰਮ ਕਰਨ ਲਈ ਲਗਾਤਾਰ ਪ੍ਰਸ਼ਾਸਨ ਲੱਗਿਆ ਹੋਇਆ ਵਾ ਔਰ ਉਸ ਚੀਜ਼ ਨੂੰ ਹੱਲ ਕਰਨ ਵਾਸਤੇ ਸਭ ਤੋਂ ਜ਼ਿਆਦਾ ਅਹਿਮ ਰੋਲ ਅਦਾ ਕਰ ਸਕਦੀ ਹੈ city bus. Shiromani Akali Dal ਦੀ ਸਰਕਾਰ ਦੇ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਦੇ Ludhiana ਸ਼ਹਿਰ ਦੇ ਟ੍ਰੈਫਿਕ ਨੂੰ ਦੇਖਦੇ ਹੋਏ ਚਲਾਈ ਗਈਆਂ ਸੀਗੀਆਂ ਸਿਟੀ ਬੱਸਾਂ ਔਰ ਉਹਨਾਂ ਸਿਟੀ ਬੱਸਾਂ ਦੀ ਹੁਣ ਹਾਲਾਤ ਕੀ ਨੇ, ਇਹ ਜ਼ਮੀਨੀ ਸਤਰ ਤੇ ਅਸੀਂ ਦਿਖਾਉਣ ਵਾਸਤੇ ਤੁਹਾਡੇ ਕੋਲ ਪਹੁੰਚੇ ਹਾਂ Ludhiana ਸ਼ਹਿਰ ਦੇ ਤਾਜਪੁਰ ਰੋਡ ਤੇ, ਜਿੱਥੇ ਸਿਟੀ ਬੱਸਾਂ ਹੁਣ ਹੋ ਰਹੀਆਂ ਨੇ ਕਬਾੜ। ਔਰ ਮੈਂ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹੂੰਗਾ। ਇਹ ਉਹੀ ਸਿਟੀ ਬੱਸਾਂ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਲਗਭਗ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਸ ਜਗ੍ਹਾ ਦੇ ਉੱਤੇ 25 ਤੋਂ 28 ਬੱਸਾਂ ਜਿਹੜੀਆਂ ਨੇ ਇਸ ਵੇਲੇ ਸਿਟੀ ਬੱਸਾਂ ਇੱਥੇ ਮੌਜੂਦ ਹੈਗੀਆਂ ਨੇ ਔਰ ਜਿਨ੍ਹਾਂ ਦੀ ਹਾਲਤ ਇਸ ਵੇਲੇ ਕਬਾੜ ਹੁੰਦੀਆਂ ਜਾ ਰਹੀਆਂ ਨੇ, ਇਹ ਖਸਤਾ ਹਾਲਤ ਹੁੰਦੀਆਂ ਜਾ ਰਹੀਆਂ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਡਰਾਈਵਰ ਸੀਟ ਨੂੰ ਜ਼ਰੂਰ ਦਿਖਾਣ, ਕਿਉਂਕਿ ਡਰਾਈਵਰ ਸੀਟ ਦੇ ਉੱਤੇ ਹੀ ਸਭ ਤੋਂ ਜ਼ਿਆਦਾ ਪਤਾ ਲੱਗ ਪਾਉਂਦਾ ਵਾ ਕਿ ਇਸ ਦਾ ਇੰਜਨ ਇਸ ਵੇਲੇ ਕਿਸ ਹਾਲਾਤਾਂ ਦੇ ਵਿੱਚ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਮਿੱਟੀ ਨਾਲ ਭਰਿਆ ਪਿਆ ਵਾ ਔਰ ਇਸ ਦੇ ਅੰਦਰ ਜਿਹੜੇ ਇਲੈਕਟ੍ਰੋਨਿਕ ਪਾਰਟਸ ਹੈਗੇ ਉਹ ਵੀ ਕੱਢੇ ਜਾ ਚੁੱਕੇ ਹੈਗੇ ਨੇ। ਔਰ ਕਿਉਂਕਿ ਇਸ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਜਿਹੜੇ ਨਸ਼ੇੜੀ ਹੈਗੇ ਨੇ, ਹੁਣ ਉਹਨਾਂ ਦਾ ਵੀ ਇੱਥੇ ਅੱਡਾ ਕਿਤੇ ਨਾ ਕਿਤੇ ਬਣਦਾ ਵਾ, ਨਜ਼ਰ ਆਉਂਦਾ ਵਾ, ਕਿਉਂਕਿ ਇਹਨਾਂ ਜਗ੍ਹਾ ਦੇ ਉੱਤੇ ਹੀ ਨਸ਼ੇੜੀ ਜਿਹੜੇ ਨੇ ਤਕਰੀਬਨ ਆਪਣਾ ਨਸ਼ਾ ਕਰਦੇ ਨੇ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ 65 ਲੱਖ ਦੇ ਕਰੀਬ ਇੱਕ ਬੱਸ ਦੀ ਜਿਹੜੀ ਕੀਮਤ ਦੱਸੀ ਜਾ ਰਹੀ ਹੈ ਔਰ ਉਸ ਬੱਸਾਂ ਦੇ ਅਕੋਰਡਿੰਗ ਅਸੀਂ ਗੱਲ ਕਰੀਏ ਤਾਂ ਲਗਭਗ 28 ਬੱਸਾਂ ਇੱਥੇ ਖੜੀਆਂ ਨੇ, ਤਾਂ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਤੇ ਕਿ ਕਰੋੜਾਂ ਦਾ ਜਿਹੜੀ ਹੈਗੀ ਹੈ ਰੁਪਿਆਂ ਦੀ ਜਿਹੜੀ ਦੁਰਵਰਤੋਂ ਇੱਥੇ ਹੋ ਰਹੀ ਹੈ। ਦੁਰਵਰਤੋਂ ਇਸ ਕਰਕੇ ਕਿਉਂਕਿ ਉਸ ਦਾ ਜਿਹੜਾ ਵਾ ਇਸਤੇਮਾਲ ਨਹੀਂ ਕੀਤਾ ਜਾ ਰਿਹਾ। ਪ੍ਰਸ਼ਾਸਨ ਪੱਖੋਂ ਹਰ ਤਰੀਕੇ ਨਾਲ ਟ੍ਰੈਫਿਕ ਨੂੰ ਸੰਭਾਲਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਇਸ ਟ੍ਰੈਫਿਕ ਨੂੰ ਹੱਲ ਕਰਨ ਦੇ ਵਿੱਚ ਸਿਟੀ ਬੱਸਾਂ ਅਹਿਮ ਰੋਲ ਅਦਾ ਕਰ ਸਕਦੀਆਂ ਨੇ, ਪਰ ਉਹਨਾਂ ਦੀ ਹਾਲਤ ਕੀ ਹੈ ਇਹ ਤੁਸੀਂ ਖੁਦ ਹੀ ਦੇਖ ਸਕਦੇ ਹੋ। Ludhiana city bus service ਦਰਅਸਲ ਉਹ ਬੱਸਾਂ ਜਿਹੜੀਆਂ ਕਿ ਚਲਾਈਆਂ ਗਈਆਂ ਸੀ Ludhiana ਵਾਸੀਆਂ ਵਾਸਤੇ ਔਰ Ludhiana ਵਾਸੀਆਂ ਲਈ ਕਿ ਉਹ ਘੱਟ ਪੈਸੇ ਦੇ ਵਿੱਚ ਆਪਣਾ ਜਿਹੜਾ ਵਾ ਸਫ਼ਰ ਕਰ ਸਕਣ ਔਰ ਉਸ ਦੇ ਨਾਲ ਜਿਹੜਾ ਵੱਧਦਾ ਟ੍ਰੈਫਿਕ ਹੈ ਉਸ ਨੂੰ ਵੀ ਕੰਟਰੋਲ ਕੀਤਾ ਜਾ ਸਕੇ, ਪਰ ਇਹ ਬੱਸਾਂ ਹੁਣ ਹੋ ਰਹੀਆਂ ਨੇ ਕਬਾੜ। ਸਿਟੀ ਬੱਸਾਂ ਨੂੰ ਲੈ ਕੇ ਲਗਾਤਾਰ ਅਸੀਂ ਉਹ ਤਸਵੀਰਾਂ ਦਿਖਾ ਰਹੇ ਹਾਂ ਜਿਸ ਹਾਲਾਤਾਂ ਦੇ ਵਿੱਚ ਇਸ ਵੇਲੇ ਸਿਟੀ ਬੱਸ ਹੈਗੀ ਹੈ। ਦਰਅਸਲ 65 ਲੱਖ ਦੇ ਨਾਲ ਖਰੀਦੀ ਗਈ ਇੱਕ ਬੱਸ ਦੀ ਕੀਮਤ ਹੈ ਔਰ ਉਹਨਾਂ ਬੱਸਾਂ ਨੂੰ ਹੁਣ ਬਣਾਇਆ ਜਾ ਰਿਹਾ ਹੈ ਕਬਾੜ। ਔਰ ਉਸ ਦੇ ਪਿੱਛੇ ਕੌਣ ਨੇ, ਕਿਵੇਂ ਹੈ ਔਰ ਕਿਸ ਦੀ ਢਿੱਲ ਹੈ ਔਰ ਕਿਉਂ ਇਹਨਾਂ ਨੂੰ ਸੜਕਾਂ ਉੱਤੇ ਨਹੀਂ ਉਤਾਰਿਆ ਜਾ ਰਿਹਾ, ਇਹ ਇੱਕ ਵੱਡਾ ਸਵਾਲ ਪ੍ਰਸ਼ਾਸਨ ਵਾਸਤੇ ਖੜਾ ਹੁੰਦਾ ਵਾ ਔਰ ਪ੍ਰਸ਼ਾਸਨ ਇਸ ਦਾ ਕਦ ਜਵਾਬ ਦੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸਦਾ। ਮੈਂ ਇਸ ਲਈ ਮੌਜੂਦ ਹੈਗਾ ਔਰ ਮੇਰੇ ਨਾਲ ਇੱਥੇ ਦੇ ਇਸ ਸਿਟੀ ਬੱਸਾਂ ਨੂੰ ਰਖਵਾਲੀ ਕਰਨ ਵਾਲੇ ਇੱਕ ਕਾਰਪੋਰੇਸ਼ਨ ਦੇ ਅਧਿਕਾਰੀ ਮੁਲਾਜ਼ਮ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਭਾਈ ਨਰੇਸ਼ ਕੁਮਾਰ ਆ ਜੀ।
ਠੀਕ ਹੈ, ਕਿਹਦੇ ਵੱਲੋਂ ਤੁਹਾਡੀ ਇੱਥੇ, ਤੁਸੀਂ ਇੱਥੇ ਡਿਊਟੀ ਦਿੰਦੇ ਹੋ?
ਮੈਂ ਹਾਂ ਕਾਰਪੋਰੇਸ਼ਨ ਵੱਲੋਂ।
ਕਿਸ ਚੀਜ਼ ਦੀ ਡਿਊਟੀ ਤੁਹਾਡੀ ਇੱਥੇ ਲੱਗੀ ਹੈ?
ਮੇਰੀ ਚੌਂਕੀਦਾਰੀ ਤੇ ਲੱਗੀ ਹੈ।
ਠੀਕ ਹੈ ਜੀ, ਤੇ ਇੱਥੇ ਕਿੰਨੀਆਂ ਬੱਸਾਂ ਇੱਥੇ ਇਸ ਲਈ ਮੌਜੂਦ ਹੈਗੀਆਂ ਨੇ?
ਇਹ ਘੱਟੋ ਘੱਟ ਨਹੀਂ 32 ਬੱਸਾਂ ਹੈਗੀਆਂ ਸਰ।
ਅੱਛਾ ਜੀ।
ਬਾਕੀ ਮੇਰੀ ਇੱਕ ਗੱਲ ਸੁਣੋ, ਬੰਦ ਕਰੋ ਇੱਕ ਮਿੰਟ, ਇੱਕ ਮਿੰਟ ਬੰਦ, ਇੱਕ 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 ਮਿੰਟ ਨਹੀਂ ਇੱਕ ਮਿੰਟ ਭਾਜੀ, ਇੱਕ ਮਿੰਟ ਬੰਦ ਕਰੋ।
ਨਹੀਂ ਨਹੀਂ, ਤੁਸੀਂ ਦੱਸੋ ਸਹੀ। ਨਹੀਂ ਸਰ, ਭਾਜੀ ਦੱਸੋ, ਦੱਸੋ ਸਹੀ ਕਿ ਇਸ ਵੇਲੇ ਹਾਲਾਤ ਕੀ ਨੇ, ਇਸ ਵੇਲੇ ਬੱਸ ਦੇ ਕੀ ਹਾਲਾਤ ਨੇ? ਨਹੀਂ, ਮੈਨੂੰ ਥੋੜਾ
ਸੌਰੀ, ਇੱਕ ਮਿੰਟ, ਮੈਂ ਜਿਹੜੀ ਗੱਲ ਕਰ ਰਿਹਾ, ਇੱਕ ਮੇਰੀ ਗੱਲ ਸੁਣੋ।
ਨਹੀਂ, ਸਾਰੀ ਗੱਲ ਠੀਕ ਹੈ ਭਾਜੀ।
ਆਹ ਹੱਥ ਜੋੜ ਕੇ ਇੱਧਰ ਇੱਕ ਮਿੰਟ ਭਾਈ, ਮੈਂ ਤੁਹਾਨੂੰ
ਭਾਜੀ, ਅਸੀਂ ਸਿਰਫ ਇੱਕ ਚੀਜ਼ ਜਾਨਣਾ ਚਾਹੁੰਦੇ, ਅਸੀਂ ਇੱਕ ਚੀਜ਼ ਜਾਨਣਾ ਚਾਹੁੰਦੇ ਹਾਂ ਕਿ ਇਹ ਕਿੰਨੀਆਂ ਬੱਸਾਂ ਔਰ ਇਸ ਦੇ ਹਾਲਾਤ ਇਸ ਵੇਲੇ ਕਿਵੇਂ ਨੇ, ਇਹ ਸੜਕਾਂ ਤੇ ਚੱਲ ਸਕਦੀਆਂ ਨੇ?
ਇਹ ਮੇਰੇ ਹਿਸਾਬ ਨਾਲ ਜੀ ਹੁਣ ਤਾਂ ਇਹਦੇ ਭਾਜੀ ਇਹਦਾ ਜਿਹੜੇ ਖੜੇ ਕਰਕੇ ਗਏ ਸਾਨੂੰ ਡਿਊਟੀ ਦੇ ਉੱਪਰ, ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਅਸੀਂ ਤਾਂ ਬਸ ਛੋਟੇ ਮੁਲਾਜ਼ਮ ਆ।
ਕਿੰਨੀਆਂ ਬੱਸਾਂ ਨੇ?
ਠੀਕ, 32 ਬੱਸਾਂ ਸਰ।
32? ਠੀਕ ਹੈ, ਤੇ ਹਾਲਾਤ ਕਿਹੋ ਜਿਹੇ ਨੇ? ਕਬਾੜ ਹੋ ਗਈਆਂ ਨੇ?
ਹਾਲਾਤ ਤਾਂ ਇਹ ਤਾਂ ਜੀ ਹੁਣ ਤੁਸੀਂ ਆਪ ਸਿਆਣੇ ਹੋ, ਤੁਸੀਂ ਦੇਖ ਕੇ ਤਾਂ ਆਏ ਹੋ।
ਠੀਕ ਹੈ, ਤੇ ਇਹਨਾਂ 'ਚ ਕੋਈ ਸਮਾਨ ਵੀ ਚੋਰੀ ਹੁੰਦਾ ਪਿਆ?
ਮੈਂ ਆਪਣੀ ਡਿਊਟੀ ਸਮਾਨ ਤਾਂ ਜੀ ਅੱਜ ਤਾਂ ਥੋੜ੍ਹੀ, ਜਦੋਂ ਇੱਥੇ ਪਾਣੀ ਵੜਿਆ ਸੀ ਨਾ ਜੀ, ਅੱਜ ਤੋਂ 8-9 ਸਾਲ ਪਹਿਲੇ ਪਾਣੀ ਵੜ ਗਿਆ ਸੀ, ਇੰਨਾ ਇੰਨਾ ਪਾਣੀ ਸੀਗਾ, ਉਦੋਂ ਦਾ ਹੀ ਸਮਾਨ ਗਾਇਬ ਆ ਇਹਦੇ ਚੋਂ, ਹੈ ਨਹੀਂ ਗਾ।
ਅੱਛਾ, ਸਮਾਨ ਹੀ ਹੈ ਨਹੀਂ। ਠੀਕ ਹੈ, ਤੇ ਇਹ ਇੱਕ ਬੱਸ ਦੀ ਕੀਮਤ ਕਿੰਨੀ ਕੁ ਹੋ ਸਕਦੀ ਹੈ ਲਗਭਗ, ਆਈਡੀਆ ਰਫਲੀ ਅਗਰ ਆਪਾਂ?
ਇੰਨਾ ਨਹੀਂ ਮੈਨੂੰ ਪਤਾ, ਹੈਗੀ ਲੱਖਾਂ 'ਚ, ਇੰਨਾ ਨਹੀਂ ਮੈਨੂੰ ਪਤਾ ਕਿੰਨੇ ਦੀ ਆ।
ਲੱਖਾਂ 'ਚ ਹੈਗੀ ਹੈ?
ਆਪਾਂ ਤਾਂ ਤੁਹਾਡੇ ਵਾਂਗੂ ਇੱਕ ਮੁਲਾਜ਼ਮ ਆ, ਜਿੱਦਾਂ ਡਿਊਟੀ ਕਰੀ ਜਾ ਰਹੇ ਆ, ਡਿਊਟੀ ਲਾਈ ਹੋਈ ਆ, ਕਰ ਰਹੇ ਆ।
ਅੱਛਾ, ਜੇ ਅਗਰ ਬੱਸਾਂ ਚੱਲ ਪੈਣ ਤਾਂ ਵਧੀਆ ਗੱਲ ਹੈ।
ਨਹੀਂ, ਵਧੀਆ ਗੱਲ ਆ, ਬੱਸਾਂ ਚੱਲਣ ਤਾਂ ਵਧੀਆ ਗੱਲ ਆ, ਚੱਲਣਗੀਆਂ ਤਾਂ ਡਿਊਟੀ ਕਰਾਂਗੇ ਅਸੀਂ ਵੀ ਚੱਜ ਨਾਲ।
ਬਿਲਕੁਲ, ਮੁਲਾਜ਼ਮ ਜਿਹੜੇ ਇੱਥੇ ਤੈਨਾਤ ਕੀਤੇ ਗਏ ਨੇ, ਕਾਰਪੋਰੇਸ਼ਨ ਵੱਲੋਂ ਤੈਨਾਤ ਕੀਤੇ ਗਏ ਨੇ, ਕੋਈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਹੀ ਇਹ ਹੈ। ਸੁਖਬੀਰ ਸਿੰਘ ਬਾਦਲ ਵੱਲੋਂ ਇਹ ਬੱਸਾਂ ਜਿਹੜੀਆਂ ਨੇ ਸੜਕਾਂ ਤੇ ਉਤਾਰੀਆਂ ਗਈਆਂ ਸੀ ਔਰ ਉਸ ਦੇ ਨਾਲ ਨਾਲ ਲੋਕਾਂ ਨੂੰ ਇਸ ਦੀ ਸੁਵਿਧਾ ਦੇਣ ਵਾਸਤੇ ਹੀ ਜਿਹੜੀਆਂ ਇਹ ਇਸ ਦਾ ਸਫ਼ਰ ਜਿਹੜਾ ਹੋਊਗਾ ਘੱਟ ਪੈਸਿਆਂ ਦੇ ਵਿੱਚ ਹੋਊਗਾ, ਲੋਕ ਆਸਾਨੀ ਦੇ ਨਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਪਾਣਗੇ ਔਰ ਉਸ ਦੇ ਨਾਲ ਨਾਲ ਸੜਕਾਂ ਦੇ ਉੱਤੇ ਆਏ ਦਿਨ ਜਿਹੜਾ ਟ੍ਰੈਫਿਕ ਵੱਧ ਰਿਹਾ ਵਾ ਉਸ ਦੇ ਉੱਤੇ ਵੀ ਕੰਟਰੋਲ ਕੀਤਾ ਜਾ ਸਕਦਾ ਵਾ।
ਦੇਖੋ, ਬੜਾ ਦੁੱਖ ਹੋ ਜਾਂਦਾ ਜਦ ਉੱਥੋਂ ਲੰਘੀਦਾ ਸੜਕ ਤੋਂ ਅਤੇ ਉਹ ਬੱਸਾਂ ਅਬੰਡੈਂਟ ਬੱਸਾਂ ਪਈਆਂ ਨੇ। ਪਹਿਲੀ ਤਾਂ ਗੱਲ ਨੈਸ਼ਨਲ ਵੇਸਟੇਜ ਆ, ਉਹਦੇ 'ਚ ਹਿੱਸਾ ਸੈਂਟਰ ਗੌਰਮੈਂਟ ਦਾ ਵੀ ਹੈ। ਜਵਾਹਰ ਲਾਲ ਨਹਿਰੂ ਜਿਹੜਾ ਨੈਸ਼ਨਲ ਰੀਨਿਊਅਲ ਐਨਰਜੀ ਵਾਲਾ ਸੀ, JNRUM 'ਚ ਉਹ ਬੱਸਾਂ ਦੀ ਫਾਈਨੈਂਸਿੰਗ ਹੋਈ ਸੀਗੀ।
ਉਹ ਬੱਸਾਂ ਚਲਾਈਆਂ ਸੀ ਲੋਕਲ ਕਿ ਇੱਕ ਤਾਂ ਟ੍ਰੈਫਿਕ ਘਟੂਗਾ, ਸਕੂਟਰ ਰਿਕਸ਼ਾ 8 ਨੂੰ ਲਿਜਾਂਦਾ, 10 ਨੂੰ ਲਿਜਾਂਦਾ, 30 ਲਿਜਾਣਗੀਆਂ। ਦੂਸਰਾ ਇਕਨੋਮਿਕਲੀ ਹੋਊਗਾ, ਤੀਜਾ ਸ਼ਹਿਰ ਵਿੱਚ ਇੰਪਲਾਇਮੈਂਟ ਮਿਲੂਗੀ ਬੰਦਿਆਂ ਨੂੰ, ਪ੍ਰਾਈਵੇਟ ਬੰਦਿਆਂ ਨੂੰ ਬੱਸਾਂ ਦੇ ਕੇ ਠੇਕੇ ਦੇ ਦਿੱਤੀਆਂ ਸੀਗੀਆਂ। ਪਰ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੇ ਸਾਰੀਆਂ ਬੱਸਾਂ ਵੰਡਣ ਕਰਕੇ ਉੱਥੇ ਯਾਰਡ 'ਚ ਖੜ੍ਹੀਆਂ ਕਿਉਂ ਕਰਤੀਆਂ, ਐਂਡ ਹੁਣ ਉਹਨੂੰ ਪੁੱਛਦਾ ਕੋਈ ਨਹੀਂ। ਦੇਖੋ, ਇਹਨਾਂ ਨੇ ਇੱਕ ਗਲਤੀ ਨਹੀਂ ਕੀਤੀ, ਦੋ ਨਹੀਂ ਕੀਤੀ, ਗਲਤੀ 'ਤੇ ਗਲਤੀ ਕੀਤੀ ਹੈ। ਇਸੇ ਤਰ੍ਹਾਂ ਹੀ ਇੰਡੋਰ ਸਟੇਡੀਅਮ ਬਣਵਾਇਆ ਸੁਖਬੀਰ ਜੀ ਨੇ 85 ਕਰੋੜ ਰੁਪਇਆ ਲਾ ਕੇ, ਉਹ ਬੰਦ ਪਿਆ। ਮਤਲਬ ਕਿਸੇ ਵੀ ਚੀਜ਼ ਦਾ ਇਹ ਯੂਟਿਲਾਈਜੇਸ਼ਨ ਜਿਹੜੇ ਕੰਮ ਲਈ ਉਹ ਬਣੀ ਨਹੀਂ ਕਰ ਰਹੇ। ਤੋ ਮੈਂ ਸਮਝਦਾ ਕਿ ਇਹ ਬੇਈਮਾਨ ਸੋਚ ਵੀ ਕਹਿ ਸਕਦੇ ਹੋ ਤੁਸੀਂ, ਨਲਾਇਕੀ ਵੀ ਕਹਿ ਸਕਦੇ ਹੋ, ਜਾਂ ਇਹਨਾਂ ਨੂੰ ਕਹਿ ਲਓ ਕਿ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਨਾਂ ਦੀ ਚੀਜ਼ ਹੀ ਨਹੀਂ ਆਉਂਦੀ, ਇਹ ਕਹਿ ਸਕਦੇ।
ਤੁਹਾਡੇ ਤੋਂ ਬਾਅਦ ਕਾਂਗਰਸ ਦੀ ਸਰਕਾਰ ਰਹੀ, ਕਾਂਗਰਸ ਨੇ ਵੀ ਇਸ ਚੀਜ਼ ਵੱਲ ਧਿਆਨ ਨਹੀਂ
ਨਾ, ਬਿਲਕੁਲ ਨਹੀਂ, ਬਿਲਕੁਲ। ਉਹਨਾਂ ਵੇਲੇ ਥੋੜ੍ਹੀਆਂ ਥੋੜ੍ਹੀਆਂ ਚੱਲਦੀਆਂ, ਬਿਲਕੁਲ ਬੰਦ ਹੋ ਗਈਆਂ। ਜਿਨ੍ਹਾਂ ਦੇ ਸਾਡੇ ਵਾਲੇ ਠੇਕੇ ਕੰਟਰੈਕਟ ਪੀਰੀਅਡ ਸੀਗੇ, ਉਹ ਥੋੜ੍ਹੀ ਦੇਰ ਚੱਲੀਆਂ, ਉਦੋਂ ਬਾਅਦ ਬੰਦ।
ਤੇ ਹੁਣ ਉਹ ਬੱਸਾਂ ਦੇ ਹਾਲਾਤ ਤਾਂ ਕਹਿੰਦੇ ਕਿ ਸੜਕਾਂ ਦੇ ਉੱਤੇ ਦੁਬਾਰਾ ਤੋਂ ਚੱਲਣ ਜਾਂ ਲਾਇਕ ਨਹੀਂ ਹੈਗੀਆਂ ਔਰ ਉੱਤੋਂ ਦੀ ਹੁਣ ਇਹ ਬੱਸਾਂ ਲਿਆਂਦੀਆਂ ਗਿਆ ਨੇ।
ਨਹੀਂ, ਉਹ ਤਾਂ ਰੋਹਿਤ ਜੀ, ਉਹ ਤਾਂ ਹੁਣ ਜਿੰਨੀਆਂ ਦੀਆਂ ਬੱਸਾਂ ਓਨੇ ਪੈਸੇ ਉੱਪਰ ਲਾ ਕੇ ਤਾਂ ਦੁਬਾਰਾ ਚੱਲਣਗੀਆਂ। ਪਰ ਮੈਂ ਫੇਰ ਵੀ ਸਮਝਦਾ ਕਿ ਅੱਜ ਵੀ ਉਹ ਲੁਧਿਆਣੇ ਦੇ ਲਾਰਜਰ ਇੰਟਰਸਟ ਦੇ ਵਿੱਚ ਉਹਨਾਂ ਨੂੰ ਜਿਵੇਂ ਵੀ ਆ ਚਲਾ ਲੈਣਾ ਚਾਹੀਦਾ, ਕਿਉਂਕਿ ਟ੍ਰੈਫਿਕ ਇੱਥੇ ਬਹੁਤ ਵੱਡੀ ਸਮੱਸਿਆ ਹੈਗੀ ਹੈ। ਜਿੱਥੇ 20 ਸਕੂਟਰ ਰਿਕਸ਼ਾ ਖੜ੍ਹੇ ਹੋਣੇ, ਉੱਥੇ ਇੱਕ ਬੱਸ ਖੜ੍ਹੀ ਨੇ ਉਹ ਤੋਂ ਟ੍ਰੈਫਿਕ ਨੂੰ ਅਬਜ਼ੌਰਬ ਕਰ ਲੈਣਾ ਹੈਗਾ। ਬਹੁਤ ਲੋੜ ਆ ਅੱਜ ਅਤੇ ਇਹਦੇ 'ਚ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਇਹ ਬੱਸਾਂ ਅਬੰਡਨ ਕਿਉਂ ਕੀਤੀਆਂ ਗਈਆਂ, ਉਹਦੇ ਮਗਰ ਕੀ ਸੋਚ ਸੀ, ਕੀ ਕਿਹੜੇ ਦੇ ਪ੍ਰੈਸ਼ਰ ਹੇਠ ਆ ਕੇ ਬੱਸਾਂ ਬੰਦ ਕੀਤੀਆਂ ਗਈਆਂ।
ਜੀ, ਤੇ ਇਸ ਵੇਲੇ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਬੱਸਾਂ ਚਲਾਈਆਂ ਗਈਆਂ ਸੀ ਉਸ ਵੇਲੇ ਦੀ ਕਿੰਨੇ ਦੀ ਲਾਗਤ ਦੇ ਨਾਲ ਇੱਕ ਇੱਕ ਬੱਸ ਦੀ ਕੋਸਟ ਆਈ ਸੀ? ਕਹਿੰਦੇ 65 ਤੋਂ 1 ਕਰੋੜ ਦੇ ਆਸ-ਪਾਸ ਦੀ ਇੱਕ ਬੱਸ ਸੀ।
ਨਹੀਂ, ਇਹ ਜਿਹੜੀਆਂ ਸੀ 30 ਸੀਟਰ ਬੱਸਾਂ, ਇਹ ਤਕਰੀਬਨ ਆਈਆਂ ਸੀਗੀਆਂ 40 ਤੋਂ 45 ਲੱਖ ਰੁਪਏ ਤੱਕ ਦੀਆਂ ਸੀਗੀਆਂ। ਜਿਹੜੀਆਂ ਕੁਝ ਥੋੜ੍ਹੀਆਂ ਜਿਹੀਆਂ ਵੱਡੀਆਂ ਸੀ, ਉਹ ਥੋੜ੍ਹੀ ਕੋਸਟਲੀ ਸੀਗੀ, 70 80 70 80 ਦੇ ਕੋਸਟ ਤੱਕ ਚੱਲੀਆਂ ਸੀਗੀਆਂ। ਉਹਦੇ 'ਚੋਂ ਕੋਈ ਸ਼ੇਅਰ ਕੰਟਰੀਬਿਊਸ਼ਨ ਦਾ ਸੀ, ਕੁਛ ਸਟੇਟ ਦਾ ਸੀਗਾ, 5 ਜਾਂ 10 ਪੈਸੇ ਕਾਰਪੋਰੇਸ਼ਨ ਦਾ ਸੀਗਾ।
ਜੀ, ਠੀਕ ਹੈ। ਤੇ ਲੱਗਦਾ ਵਾ ਕਿ ਜੇਕਰ ਹੁਣ ਉਹ ਦੁਬਾਰਾ ਤੇ ਚਲਾਉਣ ਤੇ ਟ੍ਰੈਫਿਕ ਕਾਫੀ ਘੱਟ ਸਕਦਾ ਔਰ
ਟ੍ਰੈਫਿਕ ਤੋਂ ਬਿਨਾਂ ਜੀ ਕਨਵੀਨੀਅੰਸ ਬੜੀ ਹੈ। ਤੁਸੀਂ ਦੇਖੋ ਨਾ, ਜੇ ਇੱਕ ਸਵਾਰੀ ਸਕੂਟਰ ਰਿਕਸ਼ਾ 'ਚ ਬੈਠ ਗਈ, ਉਹਦੀਆਂ ਜਿਹਨਾਂ 'ਚ ਛੇ ਨਹੀਂ ਬੈਠਣੀਆਂ, ਉਹਨੇ ਤੁਰਨਾ ਨਹੀਂ ਹੈ। ਬੱਸਾਂ ਦੇ ਟਾਈਮਿੰਗ ਹੁੰਦੇ ਆ, ਜੇ 12:10 'ਤੇ ਚੱਲਣੀਆਂ, ਨਹੀਂ ਆਈਆਂ ਸਵਾਰੀਆਂ, ਜਿੰਨੀਆਂ ਬੈਠੀਆਂ ਲੈ ਕੇ ਤੁਰ ਪੈਣੀਆਂ, ਅਗਲੀ ਥਾਂ 'ਤੇ ਭਰ ਜਾਣਗੀਆਂ। ਇਹ ਬੜਾ ਬੜਾ ਹੀ ਫਾਇਦਾ ਹੈਗਾ, ਇਹ ਰਿਜ਼ਲਟ ਓਰੀਐਂਟਡ ਕੰਮ ਹੈਗਾ। ਇਹ ਮੈਨੂੰ ਇਸ ਗੱਲ ਦੀ ਤਸੱਲੀ ਨਹੀਂ ਹੋ ਰਹੀ ਕਿ ਇਹ ਬੰਦ ਕਰਨ ਦੇ ਵਜ੍ਹਾ ਕੀ ਸੀ।
ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਕਹਿਣਾ ਵਾ ਕਿ ਅਸੀਂ ਪਿਛਲੀਆਂ ਸਰਕਾਰਾਂ ਦਾ ਕਬਾੜ ਸੰਭਾਲਣ ਜੋਗੇ ਰਹਿ ਗਏ ਹਾਂ। ਸਾਰੇ ਚੀਜ਼ਾਂ ਉਹਨਾਂ ਨੇ ਕਬਾੜ ਵਿੱਚ ਹੀ ਲਿੱਤੀਆਂ, ਕਬਾੜ ਹੀ ਬਣਾਇਆ।
ਬ੍ਰੈਂਡ ਨਿਊ ਆਈਆਂ ਸੀ, ਕਬਾੜ ਇਹਨਾਂ ਨੇ ਬਣਾਇਆ, ਅਫਸੋਸ ਇਸ ਗੱਲ ਦਾ।
ਇਹ ਸੈਕਿੰਡ ਹੈਂਡ ਨਹੀਂ ਸੀ ਲਈਆਂ ਗਈਆਂ, ਚੱਲਦੀਆਂ ਨਹੀਂ ਸੀ ਲਈਆਂ ਗਈਆਂ, ਬ੍ਰੈਂਡ ਨਿਊ ਬੱਸਾਂ ਲਈਆਂ ਗਈਆਂ ਸੀਗੀਆਂ ਅਤੇ ਸਕਸੈਸਫੁਲੀ ਚੱਲੀਆਂ, ਪ੍ਰੋਫਿਟ ਵਿੱਚ ਚੱਲੀਆਂ।
ਉਹ ਕਹਿੰਦੇ ਪਾਣੀ ਦੀ ਬੱਸਾਂ ਵੀ ਚਲਾਈਆਂ ਸੀ, ਉਹ ਵੀ ਬੰਦ ਹੋ ਗਈਆਂ।
ਉਹ ਵੀ ਉਹਨਾਂ ਨੇ ਖੜ੍ਹੀਆਂ ਕਰਤੀਆਂ, ਉਹ ਤਾਂ ਸਿੱਧੂ ਨੇ ਖੜ੍ਹੀਆਂ ਕਰਤੀਆਂ ਸੀਗੀਆਂ। ਦੋ ਬੱਸਾਂ ਬਾਹਰੋਂ ਆਈਆਂ ਹੋਈਆਂ 5-5 ਕਰੋੜ ਦੀਆਂ ਖੜ੍ਹੀਆਂ, ਕਿ ਇੱਕ ਸੁਖਬੀਰ ਦਾ ਮਾਈਂਡ ਸੈੱਟ ਸੀਗਾ, ਅਸੀਂ ਉਹ ਨਹੀਂ ਚੱਲਣ ਦੇਣਾ, ਟੂਰਿਜ਼ਮ ਖਤਮ ਕਰਤਾ।
ਰੋਹਿਤ ਜੀ, 2010 'ਚ ਅਸੀਂ ਟ੍ਰੈਫਿਕ ਦਾ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਅਤੇ ਅਸੀਂ 2000 ਤਕਰੀਬਨ 13 ਦੇ ਵਿੱਚ ਮੇਰੇ ਸਾਹਮਣੇ ਹੀ ਸਿਟੀ ਬੱਸਿਸ ਲਾਂਚ ਹੋਈਆਂ ਸੀਗੀਆਂ। ਸ਼ਾਇਦ Akali Dal ਗੌਰਮੈਂਟ ਦੀ ਸਰਕਾਰ ਸੀਗੀ ਅਤੇ ਜ਼ੋਨ ਡੀ 'ਚ ਹੀ ਪਿੱਛੇ ਇਹਨਾਂ ਨੇ ਝੰਡੀ ਦੇ ਕੇ ਉਹਨੂੰ ਸੁਖਬੀਰ ਸਿੰਘ ਬਾਦਲ ਜੀ ਨੇ ਬੱਸਾਂ ਸ਼ੁਰੂ ਕੀਤੀਆਂ ਸੀ। ਕੁਛ ਇਹਦੇ ਵਿੱਚ ਬੱਸਿਸ ਜਿਹੜੀਆਂ ਚਲਾਉਣ ਲਈ ਐਫਰਟ ਕਰਨੇ ਪੈਂਦੇ ਸੀ ਸਰ, ਉਸ ਐਫਰਟ ਦੇ ਵਿੱਚ ਸਾਰਿਆਂ ਦਾ ਸਹਿਯੋਗ ਚਾਹੀਦਾ ਸੀ, ਜਿਹਦੇ ਵਿੱਚ ਪੁਲਿਸ ਤੋਂ ਲੈ ਕੇ RTA, DC office, municipal corporation, ਇਹ ਸਾਰਿਆਂ ਦੇ ਸਹਿਯੋਗ ਤੋਂ ਬਗੈਰ ਸਿਟੀ ਬੱਸ ਨਹੀਂ ਚੱਲ ਸਕਦੀ। ਜਿਹੜੀ ਇਹਦੀ ਕਮੇਟੀ ਬਣੀ ਹੋਈ ਆ, ਉਹਦੇ 'ਚ ਇਹ ਸਾਰੇ ਮੈਂਬਰ ਆ ਸਰ, ਬਟ ਐਫਰਟ ਚਲਾਉਣ ਦਾ ਸਿਰਫ ਕਾਰਪੋਰੇਸ਼ਨ ਕਰ ਰਹੀ ਜੇ, ਅਨਫੋਰਚੂਨੇਟਲੀ ਕਰ ਰਹੀ ਸੀਗੀ, ਜਿਹਦੇ ਵਿੱਚ ਰਿਜ਼ਲਟਸ ਜਿਹੜੇ ਆਏ, ਕਿਉਂਕਿ ਬੱਸਾਂ ਕੁਛ ਵੱਡੀਆਂ ਆ ਗਈਆਂ, ਉਹ ਲੌਂਗ ਰੂਟ 'ਤੇ ਚਲਾਈਆਂ ਜਾ ਸਕਦੀਆਂ ਸੀਗੀਆਂ, ਉਹਦਾ ਰੂਟ ਐਸਾ ਡਿਜ਼ਾਇਨ ਕੀਤਾ ਜਾ ਸਕਦਾ ਸੀਗਾ ਕਿ ਉਹਨੂੰ ਤੁਸੀਂ ਬੱਸਾਂ ਨੂੰ ਚੱਲਦੇ ਰਹਿਣ ਦਿੰਦੇ। ਇੱਕ ਪਰਸਰਨਾ ਕਰਕੇ ਕੋਈ ਕੰਪਨੀ ਆਈ ਸੀਗੀ, ਉਹਨਾਂ ਨੂੰ ਕਿਲੋਮੀਟਰ ਦੇ ਹਿਸਾਬ ਨਾਲ ਮਿਲਿਆ, ਉਹ ਸਿਰਫ ਬੱਸਾਂ ਨੂੰ ਭਜਾਉਂਦੇ ਰਹੇ ਕਿ ਕਿਲੋਮੀਟਰ ਸਾਡੇ ਪੂਰੇ ਹੋ ਜਾਣ, ਸਵਾਰੀ ਵੱਲ ਧਿਆਨ ਨਹੀਂ ਦੇ ਸਕੇ ਉਸ ਵੇਲੇ। ਉਹ ਇਮੀਡੀਏਟਲੀ ਬਦਲੀ ਗਈ, ਦੂਜੀ ਕੰਪਨੀ ਨੂੰ ਦਿੱਤੀ ਗਈ। ਪਰ ਕੁਛ ਸ਼ਰਾਰਤੀ ਤੱਤਵ ਸੀਗੇ ਜੋ ਮੈਂ ਆਪਣੇ ਅੱਖੀਂ ਇੰਸੀਡੈਂਟ ਦੇਖੇ ਹੋਏ ਆ। ਇੱਕ ਸਵਾਰੀ ਸਟੇਸ਼ਨ ਤੋਂ ਚੜ੍ਹ ਗਈ, ਉਹਨੇ ਕੋਈ ਨਾ ਗੱਲ 'ਤੇ ਝਗੜਾ ਕਰਕੇ ਘੰਟਾ ਘਰ ਤੱਕ ਜਾ ਕੇ ਉਹਨੇ ਕੰਡਕਟਰ ਔਰ ਬੱਸ ਵਾਲੇ ਨਾਲ ਝਗੜਾ ਕਰ ਲੈਣਾ। ਉੱਥੇ ਬੰਦੇ ਪਹਿਲਾਂ ਹੀ ਤਿਆਰ ਖੜ੍ਹੇ ਹੁੰਦੇ ਸੀਗੇ ਜਿਹੜੇ ਕੰਡਕਟਰ ਔਰ ਬੱਸ ਡਰਾਈਵਰ ਨੂੰ ਕੁੱਟ ਦਿੰਦੇ ਸੀ। ਝਗੜੇ ਹੋ ਜਾਂਦੇ ਸੀਗੇ ਕਾਫੀ, ਜਾਣ ਬੁੱਝ ਕੇ ਕਿ ਇਹ ਬੱਸਾਂ ਚੱਲਣ ਨਾ। ਐਸੇ ਲੋਕਾਂ ਨੇ ਇਸ ਸਿਟੀ ਬੱਸ ਨੂੰ ਨਾ ਕਾਮਯਾਬ ਕਰਨ 'ਚ ਬਹੁਤ ਕੋਸ਼ਿਸ਼ ਕੀਤੀ ਹੈ। ਕੁਛ ਪੋਲੀਟੀਕਲ ਬੰਦਿਆਂ ਨੇ ਇਹਦੇ ਵਿੱਚ ਐਸਾ ਕੀਤਾ ਕਿ ਵੀ ਉਸ ਅੱਡੇ 'ਤੇ ਨਾ ਜਾਵੇ, ਉੱਧਰ ਨਾ ਜਾਵੇ, ਸਾਡੀ ਆਟੋ ਵਾਲਿਆਂ ਦੀ ਵੋਟ ਆ, ਆਟੋ ਨੂੰ ਵੀ ਰੋਜ਼ਗਾਰ ਮਿਲੇ ਔਰ ਸਿਟੀ ਬੱਸ ਵੀ ਚੱਲੇ। ਸਿਟੀ ਬੱਸ ਦੇ ਤੁਸੀਂ ਸਰ ਆਪ ਅਗਰ ਸ਼ਹਿਰ 'ਚ ਰਹਿੰਦੇ ਹੋਵੋਗੇ, ਸਿਟੀ ਬੱਸ ਨੇ ਕਿੰਨਾ ਵੱਡਾ ਰੋਲ ਅਦਾ ਕਰਦੀ ਸੀ। ਸਵਾਰੀਆਂ ਇੱਕ ਬੱਸ 'ਚ 40 40 50 50 ਸਵਾਰੀ ਬੈਠ ਜਾਣ ਅਤੇ ਉਹ ਕਿੰਨੇ ਹੀ ਆਟੋਜ਼ ਦਾ ਸਵਾਰੀ ਬੱਸ ਲੈ ਕੇ ਜਾ ਰਹੀ ਆ। ਆਟੋ ਦੇ ਵਿੱਚ ਸਵਾਰੀ 3 ਦੀ ਅਲਾਊਡ ਹੁੰਦੀ ਆ, ਆਪਣੇ ਲੁਧਿਆਣੇ 6 10 ਵੀ ਬਹਿ ਜਾਂਦੇ, ਬਟ ਉਹਨੂੰ ਆਪਾਂ ਰਿਸਕ ਵੀ ਮੰਨਦੇ ਪਏ ਹਾਂ। ਸਿਟੀ ਬੱਸ 'ਚ ਸੇਫ ਵੀ ਮਹਿਸੂਸ ਕਰਦੇ ਸੀ। ਕੁਛ ਪੋਲਿਸੀਜ਼ ਹੋਰ ਆ ਜਾਂਦੀਆਂ, ਪਾਸ ਬਣ ਜਾਂਦੇ ਜਿਹੜੇ ਅੱਛੇ ਤਰੀਕੇ ਨਾਲ ਬੰਦਾ ਕਹਿੰਦਾ ਰੋਜ਼ ਰੋਜ਼ ਮੈਨੂੰ ਪੈਸੇ ਦੇਣ ਦੀ ਲੋੜ ਨਹੀਂ, ਮੇਰਾ ਪਾਸ ਬਣ ਗਿਆ। ਉਹ ਚੀਜ਼ਾਂ ਲਿਆਂਦੇ ਲਿਆਂਦੇ ਬਹੁਤ ਲੇਟ ਕਰ ਦਿੱਤੀਆਂ। ਉਹਦੇ ਵਿੱਚ 30 32 ਬੱਸਿਸ ਜੇ ਤੁਸੀਂ ਦੇਖੋਗੇ, ਤਾਜਪੁਰ ਰੋਡ 'ਤੇ ਇੱਕ ਬੱਸਾਂ ਦਾ ਡੰਪ ਸਟੇਸ਼ਨ ਬਣਿਆ ਹੋਇਆ ਵਾ, ਉੱਥੇ ਇੱਕ ਬੱਸ 65 ਲੱਖ ਰੁਪਏ ਦੀ ਬੱਸ ਸੀਗੀ ਸਰ, ਜੋ ਮੈਨੂੰ ਯਾਦ ਆ, ਤਕਰੀਬਨ 65 ਲੱਖ ਰੁਪਏ ਦੀ ਬੱਸ ਸੀ ਔਰ 65 ਹੀ ਤਕਰੀਬਨ ਬੱਸਾਂ ਆਈਆਂ ਸੀ। ਉਹ ਉੱਥੇ ਕਬਾੜ ਹੋਈਆਂ ਪਈਆਂ ਔਰ ਪਬਲਿਕ ਮਨੀ ਉਹ ਸਾਰਾ।
ਬਹੁਤ ਵਾਰ ਉਹਦੇ ਉੱਪਰ ਰਾਜਨੀਤੀ ਵੀ ਹੋਈ ਆ, ਬਹੁਤ ਕੁਛ ਕੀਤਾ ਵੀ ਗਿਆ ਵਾ। ਕਦੀ ਬੱਸ ਨੂੰ ਛੋਟੀਆਂ ਬੱਸਾਂ ਨੂੰ ਚਲਾਇਆ ਗਿਆ, ਵੱਡੀਆਂ ਬੱਸਾਂ ਨੂੰ ਆਫ ਰੂਟ ਕਰ ਦਿੱਤਾ ਗਿਆ। ਸਾਡੇ ਸਾਹਨੇਵਾਲ ਟੂ ਜਲੰਧਰ ਬਾਈਪਾਸ ਤੱਕ ਬਹੁਤ ਵਧੀਆ ਆ ਸਕਦੇ ਸੀਗੇ, ਜਦ ਕਿ ਉੱਥੇ ਜਾਂਦਾ ਸੀਗਾ ਜੀ ਮੈਟਰੋ ਜਿੱਥੇ ਬਣਿਆ ਹੋਇਆ ਵਾ ਅਮਲਤਾਸ ਤੱਕ, ਉੱਥੇ ਤੱਕ ਦਾ ਰੂਟ ਸੀਗਾ। ਕਾਫੀ ਸਵਾਰੀਆਂ ਉੱਥੇ ਜਾ ਸਕਦੀਆਂ ਸੀ, ਵੱਡੀਆਂ ਬੱਸਾਂ ਉੱਥੇ ਚੱਲ ਸਕਦੀਆਂ ਸੀਗੀਆਂ। ਛੋਟੀਆਂ ਬੱਸਾਂ ਸਿਟੀ ਦੇ ਅੰਦਰੋਂ ਸਵਾਰੀਆਂ ਲੈ ਕੇ ਜਾ ਸਕਦੀਆਂ ਸੀ, ਸਟੇਸ਼ਨ ਤੋਂ ਲੈ ਕੇ ਜਾ ਸਕਦੀਆਂ ਸੀ। ਛੋਟੀਆਂ ਬੱਸਾਂ ਹੁਣ ਜਿੰਨੀਆਂ ਚੱਲਦੀਆਂ ਵੀ ਰਹੀਆਂ, ਉਹ ਵੀ ਹੁਣ ਬੰਦ ਕਰ ਦਿੱਤੀਆਂ ਗਈਆਂ। ਕੁਛ ਮੈਨੂੰ ਪਿੱਛੇ ਸੁਣਨ 'ਚ ਆਇਆ ਸੀਗਾ ਕਿ PRTC ਨਾਲ ਕੋਈ ਇਹਨਾਂ ਦਾ ਐਗਰੀਮੈਂਟ ਹੋ ਰਿਹਾ ਵਾ, ਜਿਹਦੇ ਨਾਲ PRTC ਦੇ ਡਰਾਈਵਰਸ ਇਹਨੂੰ, ਜਿਹੜੇ ਉਹਨਾਂ ਦੇ ਕੱਚੇ ਮੁਲਾਜ਼ਮ ਆ ਜਾਂ ਕੰਡਕਟਰ ਆ, ਉਹ ਉਹਨੂੰ ਚਲਾਉਣਗੇ ਬੱਸਿਸ ਨੂੰ। ਮੈਨੂੰ ਹੁਣ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈਗੀ ਕਿ ਉਹ ਬੱਸਿਸ ਕੰਡਕਟਰ MOU ਕਿੱਥੇ ਤੱਕ ਪਹੁੰਚਿਆ ਉਹਨਾਂ ਦਾ, ਪਰ ਇਹ ਚੱਲਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਸਰ। ਪਬਲਿਕ ਟਰਾਂਸਪੋਰਟ ਤੋਂ ਬਗੈਰ ਕੋਈ ਵੀ ਸ਼ਹਿਰ ਟ੍ਰੈਫਿਕ ਮੁਕਤ ਨਹੀਂ ਹੋ ਸਕਦਾ। ਸਾਡੇ ਮੈਟਰੋ ਦੀ ਗੱਲਾਂ ਕਰ ਰਹੇ ਹਾਂ ਆਪਾਂ, ਪਰ ਮੈਟਰੋ ਦੀ ਕਾਮਯਾਬੀ ਤਾਂ ਹੀ ਹੋਊਗੀ ਜੇ ਸਾਡੇ ਕੋਲ ਸਭ ਤੋਂ ਪਹਿਲਾਂ ਸਿਟੀ ਬੱਸ ਚੱਲਦੀ ਹੋਵੇ। ਅਸੀਂ ਸਿਟੀ ਬੱਸ ਚਲਾ ਨਹੀਂ ਸਕਦੇ ਤਾਂ ਬੰਦਾ ਕੋਈ ਕੰਪਨੀ ਆ ਕੇ ਇੱਥੇ ਕਿੱਦਾਂ ਰਿਲਾਈ ਕਰੂਗੀ ਕਿ ਮੈਟਰੋ ਚੱਲੂਗੀ ਤਾਂ ਸਹੀ ਹੋਊਗਾ। ਸਾਨੂੰ ਆਟੋਜ਼ ਦੀ ਗਿਣਤੀ ਨੂੰ ਲਿਮਿਟਿਡ ਕਰ ਦਈਏ ਤਾਂ ਕਿ ਆਟੋਜ਼ ਵਾਲਿਆਂ ਨੂੰ ਕੰਮ ਮਿਲਦਾ ਰਹੇ ਜਿੰਨੇ ਹੈਗੇ ਉਹਨਾਂ ਨੂੰ। ਈ ਰਿਕਸ਼ਾਜ਼ ਨੂੰ ਵੀ ਆਪਾਂ ਲਿਮਿਟਿਡ ਕਰ ਦਈਏ ਤਾਂ ਕਿ ਜਿੰਨੇ ਹੈਗੇ ਆ ਉਹ ਵਧੀਆ ਚੱਲਦੇ ਰਹਿਣ। ਔਰ ਸਿਟੀ ਬੱਸ ਨੂੰ ਚਲਾਉਣ ਲਈ ਸਾਰਿਆਂ ਦਾ ਸਹਿਯੋਗ ਚਾਹੀਦਾ ਵਾ। ਸਿਟੀ ਬੱਸ ਅਗਰ ਅੱਜ ਚੱਲਦੀ ਰਹਿੰਦੀ ਤਾਂ ਟ੍ਰੈਫਿਕ ਦੀ ਸਮੱਸਿਆਵਾਂ ਘੱਟ ਹੁੰਦੀਆਂ।
ਅੱਛਾ, ਜੇਕਰ ਅਸੀਂ ਗੱਲ ਕਰੀਏ ਜਦ ਤੋਂ ਤੁਸੀਂ ਸ਼ੁਰੂ ਹੋਏ ਹੋ ਤਦ ਤੋਂ ਲੈ ਕੇ ਹੁਣ ਤੱਕ ਟ੍ਰੈਫਿਕ ਦੇ ਵਿੱਚ ਕਿੰਨਾ ਕੁ ਬੜ੍ਹੋਤਰੀ ਹੋਈ ਹੈ? ਮਤਲਬ ਕਿ ਰੋਜ਼ ਦੇ ਮਰਰਾ ਦੀ ਅਸੀਂ ਰੂਟੀਨ 'ਚ ਗੱਲ ਕਰੀਏ ਤਾਂ ਕਿੰਨੀ ਵਹੀਕਲਸ ਜਿਹੜੀਆਂ ਰੋਜ਼ ਵੱਧ ਰਹੀਆਂ ਨੇ?
ਸਰ, ਤੁਸੀਂ ਜੇ ਪੂਰੇ ਪੰਜਾਬ ਦੇ ਵਿੱਚ ਦੇਖੋਗੇ ਤਾਂ ਲੁਧਿਆਣੇ ਦੀ ਇਸ ਵੇਲੇ ਜਿਹੜੀ ਸੀਰੀਜ਼ ਚੱਲ ਰਹੀ ਆ, ਉਹ JY ਚੱਲ ਰਹੀ ਹੈ ਸਰ। JY series 'ਤੇ ਅਸੀਂ ਪਹੁੰਚ ਗਏ ਹਾਂ, ਜਦ ਕਿ ਬਾਕੀ ਸ਼ਹਿਰਾਂ 'ਚ ਹਜੇ ਕਈ ਜਗ੍ਹਾ 'ਤੇ ਸਿੰਗਲ ਚੱਲਦੀ ਪਈ ਆ, ਕਿਤੇ ਕਈਆਂ 'ਤੇ AB ਜਾਂ BC ਚੱਲਦੀ ਪਈ ਆ। ਮਤਲਬ ਇੱਕ ਸੀਰੀਜ਼ ਦੇ ਵਿੱਚ 10,000 ਵਹੀਕਲ ਹੁੰਦਾ ਸਰ। ਅਤੇ ਕਿਸ ਕੁਆਂਟਿਟੀ ਨਾਲ ਲੁਧਿਆਣੇ ਦੇ ਵਿੱਚ, ਉਹਦੇ ਵਿੱਚੋਂ ਹਜੇ ਕਿ PB 91 ਵੀ ਬਹੁਤ ਦੇਰ ਰਿਹਾ ਵਾ, ਉਹ ਵੀ ਲੁਧਿਆਣੇ ਦਾ ਇੱਕ ਪਾਰਟ ਨੂੰ ਅਲੱਗ ਕਰਕੇ PB 91 ਕਰਤਾ ਸੀਗਾ। ਜਿਹੜਾ ਜਿੰਨੀ ਫੈਕਟਰੀਆਂ ਵਾਲਿਆਂ ਦੀ ਰਜਿਸਟ੍ਰੇਸ਼ਨ ਸੀ ਜਾਂ 32 ਸੈਕਟਰ ਵਾਲੇ ਪਾਸਾ ਸੀਗਾ, ਉਹ PB 91 ਮਿਲਦਾ ਰਿਹਾ। ਇੰਨਾ ਕੁ ਜ਼ਿਆਦਾ ਵਹੀਕਲ ਹਰ ਵਾਰ ਆ ਰਿਹਾ ਵਾ ਔਰ ਸਾਡੇ ਇੱਥੇ ਪਬਲਿਕ ਟਰਾਂਸਪੋਰਟ ਨੂੰ ਉਨਾ ਹੀ ਪਿੱਛੇ ਪਾਈ ਜਾ ਰਹੇ ਹਾਂ ਅਸੀਂ। ਪਰਸਨਲ ਵਹੀਕਲਸ ਨਾਲ, ਆਟੋਜ਼ ਨਾਲ, ਹੋਰਾਂ ਨਾਲ ਸ਼ਹਿਰ ਦੀ ਜਿਹੜਾ ਹੈਗਾ ਟ੍ਰੈਫਿਕ ਸਮੱਸਿਆ ਗੰਭੀਰ ਹੁੰਦੀ ਜਾਊਗੀ ਸਰ। ਇਹ ਸੋਲਿਊਸ਼ਨ ਨਹੀਂ ਹੈਗਾ। ਸੋਲਿਊਸ਼ਨ ਪਬਲਿਕ ਟਰਾਂਸਪੋਰਟ ਬੈਟਰ ਕਰਨਾ। ਸ਼ਹਿਰ ਉਹੀ ਸਰ ਅਮੀਰ ਹੈਗਾ ਵਾ, ਤੁਸੀਂ ਸਿੰਗਾਪੁਰ ਜਾਓ, ਉਹੀ ਸ਼ਹਿਰ ਅਮੀਰ ਹੈਗਾ ਜਿਹਦੇ ਅਮੀਰ ਬੰਦਾ ਬੱਸ 'ਚ ਚੜ੍ਹ ਕੇ ਜਾ ਸਕੇ, ਨਾ ਕਿ ਉਹ ਸ਼ਹਿਰ ਅਮੀਰ ਹੈ ਜਿਹਦੇ ਕੋਲ ਜ਼ਿਆਦਾ ਕਾਰਾਂ ਹੈਗੀਆਂ।
ਸਾਡੀ ਸਮਰਿੱਧੀ ਤਾਂ ਹੀ ਨਜ਼ਰ ਆਉਂਦੀ ਆ ਕਿ ਜਦ ਤੱਕ ਤੁਹਾਡੇ ਕੋਲ ਆਹ ਸਾਰੀ ਪਬਲਿਕ ਟਰਾਂਸਪੋਰਟ ਔਰ ਇਹ ਫੈਸਿਲਿਟੀਜ਼ ਹੈਗੀਆਂ ਵਾ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਬਤੌਰ ਐਨਜੀਓ ਤੁਸੀਂ ਕਾਫੀ ਕੰਮ ਕੀਤਾ ਹੈ, ਕੀ ਸੁਜੈਸ਼ਨ ਹੈ?
ਸਰ, ਸਰਕਾਰ ਨੂੰ ਮੈਂ ਕਹਿਣਾ ਚਾਹੂੰਗਾ, ਜਿੰਨੀਆਂ ਬੱਸਿਸ ਹਜੇ ਚਾਲੂ ਹਾਲਤ 'ਚ ਹੈਗੀਆਂ, ਇਹਨਾਂ ਨੂੰ ਜਲਦ ਤੋਂ ਜਲਦ ਚਾਲੂ ਕਰਕੇ ਪਬਲਿਕ ਨੂੰ ਰਾਹਤ ਦਿੱਤੀ ਜਾਵੇ। ਔਰ ਜੋ ਮੈਨੂੰ ਪਤਾ ਚੱਲਿਆ ਇਲੈਕਟ੍ਰਿਕ ਬੱਸਿਸ ਆ ਰਹੀਆਂ ਵਾ, ਇਲੈਕਟ੍ਰਿਕ ਬੱਸਿਸ ਨੂੰ ਦਾ ਰੂਟ ਸਿਲੈਕਸ਼ਨ ਔਰ ਉਹਨਾਂ ਨੂੰ ਚਲਾਉਣ ਦੇ ਵਿੱਚ ਸਭ ਤੋਂ ਵੱਡੀ ਗੱਲ ਸਰ, ਚਲਾਉਣ ਦੇ ਵਿੱਚ ਸਾਰੇ ਮਹਿਕਮੇ, ਜਿਵੇਂ ਕਹਿੰਦੇ ਭਗਵੰਤ ਮਾਨ ਜੀ ਦਾ ਹੁਕਮ ਆ ਗਿਆ ਜਾਂ ਸੀਐਮ ਸਾਹਿਬ ਜੋ ਹੁਕਮ ਆ ਗਿਆ ਉਹ ਪੂਰਾ ਹੁੰਦਾ ਵਾ, ਉਹਨਾਂ ਦਾ ਹੁਕਮ ਹੋਵੇ ਕਿ ਜਿਹੜੀ ਸਿਟੀ ਬੱਸ ਚੱਲਣੀ ਆ ਉਹਦੇ ਵਿੱਚ ਕੋਈ ਵੀ ਵਿਘਨ ਨਾ ਆਵੇ। ਇਹਨੂੰ ਇੱਕ ਤੁਹਾਡੀ ਐਮਰਜੈਂਸੀ ਵਹੀਕਲ ਸਮਝ ਲਓ, ਲੈ ਕੇ ਮੰਨ ਕੇ ਚੱਲੋ। ਇਹ ਨਾ ਹੋਵੇ ਕਿ ਜੀ ਇੱਥੇ ਜਿੱਥੇ ਸਿਟੀ ਬੱਸ ਦਾ ਬੱਸ ਸਟਾਪ ਆ ਉੱਥੇ ਰੇਹੜੀਆਂ ਲੱਗਦੀਆਂ, ਉਹਨੂੰ ਹਟਾਉਣ ਨਹੀਂ ਦੇ ਰਹੇ, ਜਾਂ ਕੋਈ ਬੈਰੀਕੇਡ ਲਗਾ ਕੇ ਉੱਥੇ ਜਾਣ ਕੇ ਅੜਚਨ ਕ੍ਰੀਏਟ ਕੀਤੀ ਜਾ ਰਹੀ ਆ ਕਿ ਸਿਟੀ ਬੱਸ ਨਾ ਖੜ੍ਹੀ ਹੋਵੇ, ਜਾਂ ਕੋਈ ਸ਼ਰਾਰਤੀ ਤੱਤਵ ਇਹਨੂੰ ਚਲਾਉਣ 'ਚ ਮੁਸ਼ਕਲ ਕਰ ਰਹੇ ਆ।
ਬੱਸ ਸਟਾਪ ਵੀ ਸਾਰੇ ਖਸਤਾ ਹਾਲਤ 'ਚ ਪਹੁੰਚ, ਕਿਉਂਕਿ ਉਸ ਵੇਲੇ ਸਿਟੀ ਬੱਸਾਂ ਦੇ ਬੱਸ ਸਟਾਪ ਵੀ ਬਣਾਏ ਗਏ ਸੀ ਸ਼ਾਇਦ।
ਬੱਸ ਸਟਾਪ ਵੀ ਬਣਾਏ ਗਏ ਸੀਗੇ ਸਰ ਸਟੇਨਲੈਸ ਸਟੀਲ ਦੇ, ਕਿਤੇ ਕਿਤੇ ਤਾਂ ਹਜੇ ਮੈਨੂੰ ਨਜ਼ਰ ਆਉਂਦੇ ਆ ਕਿ ਕੁਛ ਹੈਗੇ ਆ, ਪਰ ਕਈ ਜਗ੍ਹਾ 'ਤੇ ਜੋ ਆਪਣੇ ਲੁਧਿਆਣੇ ਹਾਲਾਤ ਹੈਗੇ ਆ, ਸਟੀਲ ਦੇ ਅਗਰ ਸਮਾਨ ਹੁੰਦਾ ਵਾ ਤਾਂ ਉਹਨੂੰ ਤੋੜ ਕੇ ਲੈ ਜਾਂਦੇ ਆ ਸ਼ਰਾਰਤੀ ਤੱਤ, ਉਹ ਕਾਫੀ ਖਸਤਾ ਹਾਲਤ 'ਚ ਚਲੇ ਗਏ ਆ। ਬੱਸ ਸ਼ੈਲਟਰਸ ਨੂੰ ਸਰ ਬਹੁਤ ਵਧੀਆ ਤਰੀਕੇ ਨਾਲ ਪਲਾਨ ਕੀਤਾ ਜਾ ਸਕਦਾ, ਉੱਥੇ ਹੀ ATM ਜਾਂ ਕੋਈ ਹੋਰ ਚੀਜ਼ ਨਾਲ ਲਗਾ ਕੇ, ਗਾਰਡ ਬਿਠਾ ਕੇ ਬਹੁਤ ਵਧੀਆ ਤਰੀਕੇ ਨਾਲ ਬੱਸ ਸਟਾਪਸ ਨੂੰ ਵੀ ਪਲਾਨ ਕੀਤਾ ਜਾ ਸਕਦਾ। ਬਟ ਅਨਫੋਰਚੂਨੇਟਲੀ ਸਾਡੇ ਜਿਹੜੀ ਸਿਟੀ ਬੱਸ ਦੇ ਭਾਗ ਢਿੱਲੇ ਹੀ ਚੱਲਦੇ ਪਏ ਆ ਲੁਧਿਆਣੇ, ਅਤੇ ਉਹ ਚੀਜ਼ ਅਗਰ ਆਪਾਂ ਠੀਕ ਕਰ ਲਈਏ ਤਾਂ ਟ੍ਰੈਫਿਕ ਨੂੰ ਬਹੁਤ ਵੱਡਾ ਫਰਕ ਪਊਗਾ।
ਸੁਖਬੀਰ ਬਾਦਲ ਨੇ ਪਾਣੀ 'ਚ ਬੱਸਾਂ ਵੀ ਚਲਾਈਆਂ। ਸੋ ਇਹਨਾਂ ਦਾ ਸਾਰਾ ਕੁਆੜ ਪਹਿਲਾਂ ਵੀ ਜਿਹੜਾ ਸਮੇਟਿਆ, ਹੁਣ ਵੀ ਇਹਨਾਂ ਦਾ ਕੁਆੜ ਹੀ ਸਾਂਭਦੇ ਆ ਰਹੇ। ਸੋ ਜਿਹੜਾ ਅੱਜ ਯੁੱਧ ਨਸ਼ਾ ਵਿਰੁੱਧ ਦੇ ਲਈ ਅਸੀਂ ਇੱਥੇ ਖੜ੍ਹੇ ਆਏ ਆ। ਸੋ ਉਹਦੇ ਉੱਤੇ ਅੱਜ ਦੇਖਿਆ ਕਿੱਡਾ ਵਧੀਆ ਸਹੁੰ ਚੁਕਾਈ ਗਈ ਜਾਂ ਕੋਈ ਨੌਜਵਾਨਾਂ ਨੇ, ਬੀਡੀਸੀ ਮੈਂਬਰਾਂ ਨੇ ਸਹੁੰ ਚੱਕੀ ਆ। ਸੋ ਸੁਖਬੀਰ ਬਾਦਲ ਦਾ ਜਿਹੜਾ ਸਕਰੈਪ ਕੁਆੜ, ਉਹਨੂੰ ਅਸੀਂ ਖਤਮ ਕਰਕੇ ਨਵੀਆਂ ਬੜੀਆਂ ਬੱਸਾਂ ਜਿਹੜੀਆਂ ਚੱਲਣਯੋਗ ਬੱਸਾਂ ਉਹ ਚਲਾਵਾਂਗੇ।
सिटी बसों को लेकर काफ़ी Ludhiana में जो इस समय कबाड़ बन रही है, इस चीज़ को लेकर प्रशासन क्या कर रहा है?
नहीं, बिल्कुल आपने बिल्कुल सही मुद्दा चुना, क्योंकि ट्रैफिक की समस्या Ludhiana में काफ़ी सीवियर है और जब जब से मैंने ज्वाइन किया है, मैंने रिसेंटली ज्वाइन किया और ट्रैफिक की ਸਮੱਸਿਆ ਮੈਨੂੰ ਕਈ ਲੋਕਾਂ ਨੇ ਦੱਸਿਆ ਕਿ ਟ੍ਰੈਫਿਕ ਦੀ ਸਮੱਸਿਆ ਇੱਥੇ ਹੈਗੀ ਹੈ ਔਰ ਸਿਟੀ ਬੱਸ ਸਰਵਿਸ ਦੀ ਵੀ ਲੋੜ ਹੈ ਤਾਂ ਕਿ ਸ਼ਹਿਰ ਨੂੰ ਇੱਕ ਪਬਲਿਕ ਟਰਾਂਸਪੋਰਟੇਸ਼ਨ ਸਿਸਟਮ ਸ਼ਹਿਰ ਦੇ ਵਿੱਚ ਵਧੀਆ ਹੋ ਸਕੇ। ਔਰ ਕਾਰਪੋਰੇਸ਼ਨ ਕਮਿਸ਼ਨਰ ਨਾਲ ਵੀ ਮੇਰੀ ਇਸ 'ਤੇ ਕਾਫੀ ਚਰਚਾ ਹੋਈ ਹੈ ਔਰ ਮੀਟਿੰਗਸ ਵੀ ਹੋਈ ਹੈ ਐਂਡ ਅਸੀਂ ਇਸ 'ਤੇ ਲੈ ਕੇ we are very serious about it. E buses ਵੀ ਸਾਡੇ ਕੋਲ, ਅਸੀਂ ਉਹ ਵੀ ਇਨ ਪ੍ਰੋਸੈਸ ਹੈ। ਈ ਬੱਸਿਸ, 100 ਈ ਬੱਸਿਸ ਦੀ ਪ੍ਰੋਕਿਉਰਮੈਂਟ, ਉਹ ਵੀ ਕਮਿਸ਼ਨਰ ਕਾਰਪੋਰੇਸ਼ਨ ਜੋ ਹੈ ਉਹ ਦੇਖ ਰਹੇ ਹੈ ਐਂਡ ਜਲਦੀ ਅਸੀਂ ਇਸ 'ਤੇ ਕੋਈ ਨਤੀਜਾ ਕੱਢ ਕੇ ਦੇਵਾਂਗੇ।
ਸਰ, Akali Dal ਸਰਕਾਰ ਵੇਲੇ ਬੱਸਾਂ ਸ਼ੁਰੂ ਕੀਤੀ ਗਈ ਸੀ, 65 ਲੱਖ ਦੀ ਇੱਕ ਬੱਸ ਹੈਗੀ ਹੈ, ਲਗਭਗ 32 ਤੋਂ 40 ਬੱਸਾਂ ਜਿਹੜੀਆਂ ਹੈਗੀਆਂ ਨੇ ਉਹ ਇਸ ਵੇਲੇ ਕਬਾੜ ਹੋ ਰਹੀਆਂ ਨੇ। ਲੱਗਦਾ ਨਹੀਂ ਕਿ ਪ੍ਰਸ਼ਾਸਨ ਦੀ ਇੱਕ ਵੱਡੀ ਇਹ ਜਿਹੜੀ ਅਮਾਉਂਟ ਹੈ ਉਹ ਵੇਸਟ ਹੋ ਰਹੀ ਹੈ?
ਨਹੀਂ, ਬਿਲਕੁਲ, ਜਿਵੇਂ ਮੈਂ ਦੱਸਿਆ, ਮੈਂ ਹਾਲ ਦੀ ਘੜੀ ਜੁਆਇਨ ਕੀਤਾ ਹੈ। ਇੱਕ the matter is sub judice, ਥੋੜ੍ਹਾ ਕੋਰਟ ਕੇਸ ਵੀ ਇਹਦੇ ਵਿੱਚ ਇਨਵੋਲਵ ਹੈ। ਸੋ ਮੈਂ ਕਾਰਪੋਰੇਸ਼ਨ ਕਮਿਸ਼ਨਰ ਨਾਲ ਇਨ ਟੱਚ ਹਾਂ and we will definitely resolve the issue very soon.
Ludhiana ਦੇ ਵਿੱਚ ਲਗਾਤਾਰ ਵੱਧ ਰਹੇ ਟ੍ਰੈਫਿਕ ਨੂੰ ਲੈ ਕੇ ਬੇਸ਼ੱਕ ਪ੍ਰਸ਼ਾਸਨ ਹਰ ਪੱਖੋਂ ਕੋਸ਼ਿਸ਼ ਕਰ ਰਿਹਾ ਹੈ ਟ੍ਰੈਫਿਕ ਨੂੰ ਘਟਾਉਣ ਦੀ, ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਚਲਾਈ ਗਈਆਂ 2013 ਦੇ ਵਿੱਚ ਸਿਟੀ ਬੱਸਾਂ ਕਬਾੜ ਬਣ ਰਹੀਆਂ ਨੇ। ਦੇਖਣਾ ਇਹ ਹੋਵੇਗਾ ਕਿ ਸਰਕਾਰ ਇਹਨਾਂ ਸਿਟੀ ਬੱਸਾਂ ਨੂੰ ਦੁਬਾਰਾ ਸੜਕਾਂ ਉੱਤੇ ਚਲਾਉਂਦੀ ਹੈ ਜਾਂ ਫਿਰ ਇਸ ਟ੍ਰੈਫਿਕ ਦਾ ਹੱਲ ਕੋਈ ਹੋਰ ਲੱਭਦੀ ਹੈ। Ludhiana ਤੋਂ ਰੋਹਿਤ ਗੌੜ, News18।